ਅਸੀਂ ਸਵੇਰੇ ਆਏ ਆ, 11 ਵਜੇ ਅੱਗੇ ਆ, ਇਹ ਨਾ ਉੱਠਿਆ, ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਆ। ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ, ਉੱਠ ਜਾ, ਆਵਾਜ਼ ਦੇ, ਕਿਉਂ ਨਹੀਂ ਤੂੰ ਉੱਠਦਾ? ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ, ਨਾਲ ਮੇਰੀ ਭਰਜਾਈ ਆ, ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ, ਪਰ ਉਹ ਉੱਠਿਆ ਨਹੀਂ ਆ। ਜਦੋਂ ਉੱਠਿਆ ਨਹੀਂ, ਮੇਰੇ ਜੀ ਨੂੰ ਕੁਛ ਹੋਈ ਜਾਂਦਾ ਸੀ, ਮੈਂ ਇਹਨਾਂ ਦੀ ਵੱਡੀ ਭੈਣ ਆ। ਫਿਰ ਅਸੀਂ ਮਿਸਤਰੀ ਸੱਦਿਆ, ਮਿਸਤਰੀ ਆਇਆ, ਦਰਵਾਜ਼ਾ ਬਾਹਰੋਂ ਬੰਦ ਸੀ, ਬਾਰੀ ਦੀ ਗ੍ਰਿਲ ਵੱਢੀ ਆ, ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ, ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਹੈ ਪੱਖੇ ਦੇ ਨਾਲ, ਰਾਜਵਿੰਦਰ ਸਿੰਘ ਟੰਗਿਆ ਅੰਦਰ। ਮੈਂ ਰੌਲਾ ਪਾਇਆ, ਮੈਂ ਕਿਹਾ ਚਾਬੀ ਲੱਭੋ, ਚਾਬੀ ਨਾ ਕਿਤੇ ਖੁੱਲ ਜੇ, ਕਿਸ ਤਰ੍ਹਾਂ ਖੁੱਲੇ। ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ ਹੈ। ਫੇਰ ਅਸੀਂ ਅੰਦਰ ਗਏ, ਅੰਦਰ ਜਾ ਕੇ ਆਪਣਾ ਭਰਾ ਵੇਖਿਆ ਹੈ। ਮੇਰਾ ਭਰਾ ਮਰ ਗਿਆ। ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ, 23 ਤਰੀਕ ਦੀ ਘਰੋਂ ਭੱਜ ਗਈ ਆ, ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ। 8 ਲੱਖ ਰੁਪਈਆ ਲੈ ਕੇ ਗਈ ਆ, ਨਾਲ ਸੋਨਾ ਲੈ ਕੇ ਗਈ ਆ। ਆਂਦੀ ਸੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ, ਮੈਂ ਨਹੀਂ ਬਹਿਣਾ। ਨਹੀਂ ਸਰ ਜੀ, ਖੁਦਕੁਸ਼ੀ ਨਹੀਂ ਉਹ ਕਰ ਸਕਦਾ, ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ, ਉਹਦਾ ਚੂਲਾ ਟੁੱਟਾ, ਉਹ ਖੜ ਨਹੀਂ ਸਕਦਾ ਵਾਕਰ ਤੋਂ ਬਿਨਾਂ। ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾਂ ਜਾ ਕੇ ਏਡੀ ਤਾਂ ਚੜ੍ਹ ਕੇ ਫਾਹ ਲੈ ਸਕਦਾ ਨਹੀਂ ਆ। ਉਹ ਕਾਰਵਾਈ ਕੀਤੀ ਜਾਵੇ ਸਰ ਜੀ, ਉਹਦੇ ਉੱਤੇ ਪਰਚਾ ਕੱਟਿਆ ਜਾਏ, ਸਾਨੂੰ ਇਨਸਾਫ ਚਾਹੀਦਾ। ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ, ਇੱਕ ਇਹਨੇ ਹੁਣ ਮਾਰ ਦਿੱਤਾ ਮੇਰਾ ਵੀਰ। ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲ ਗਈ, ਮੇਰਾ ਵੀਰ ਕਿਉਂ ਮਾਰਿਆ ਇਹਨੇ, ਇਹ ਮਾਰ ਕੇ ਗਈ ਆ ਕੇ।
ਇਹਦੀ ਸ਼ਾਦੀ ਜਿਹੜੀ ਆ ਹੋਈ ਸੀ ਸਰਨਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ, ਜਿਹੜਾ ਅੱਜ ਮਰ ਗਿਆ। ਇਹਦੀ ਕੋਈ ਘਰ ਦੀ ਜਿਹੜੀ ਸੀ, ਇਹਨੂੰ ਜੀਂਦੇ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬਹਿ ਗਈ, ਕੋਈ ਤਲਾਕ ਨਹੀਂ ਹੋਇਆ। ਅੱਜ ਹੀ ਮੌਕਾ ਤੇ ਆਏ ਆ, ਬਿਆਨ ਲੈ ਰਹੇ ਆ, ਜੋ ਤਫਤੀਸ਼ ਜਿਹੜੀ ਸਾਡੀ ਆਏਗੀ ਸਾਹਮਣੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿੰਦੇ ਹਾਂ।
ਸਰ, ਫਿਲਹਾਲ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਹੈ ਜੀ ਅੰਡਰ ਜਿਹੜਾ?
ਫਿਲਹਾਲ ਤੇ ਜੇ 108 BNS ਹੁੰਦੀ ਆ, ਇਹਨੇ ਕਿਸੇ ਦੇ ਹੱਥੋਂ ਦੁਖੀ ਹੋਈ ਆ, ਫਾਹ ਲੈ ਲਿਆ ਵੀ ਕਿਸੇ ਨੇ ਤੰਗ ਪਰੇਸ਼ਾਨ ਕਿਸੇ ਕੋਲ ਹੱਥੋਂ ਹੋ ਕੇ।
ਸਰ, ਪਰਿਵਾਰਕ ਮੈਂਬਰ ਦਾ ਖਦਸ਼ਾ ਜਤਾ ਰਹੇ ਨੇ ਕਿ ਉਹਦਾ ਜਿਹੜਾ ਮਰਡਰ ਹੋਇਆ।
ਕੋਈ ਨਹੀਂ, ਆਪਾਂ ਤਫਤੀਸ਼ ਵਿੱਚ ਵੇਖ ਲੈਂਦੇ, ਮਰਡਰ ਹੋਇਆ ਤੇ ਮਾਡਲ ਚ ਦੇ ਦਾਂਗੇ, ਜੇ ਖੁਦਕੁਸ਼ੀ ਦੇ 306 ਜੇ 108 BNS ਦੇ ਦਾਂਗੇ।
ਠੀਕ ਹੈ ਸਰ, ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ?
ਪੋਸਟਮਾਰਟਮ ਕਰਾਇਆ, ਲਾਸ਼ ਜਿਹੜੀ ਆ ਡੈੱਡ ਹਾਊਸ ਜਮ੍ਹਾਂ ਕਰਵਾਤੀ ਹੈ।